ਇੱਕ ਵਾਰੀ ਇੱਕ ਰਾਜਾ ਸੀ, ਉਹ ਭੇਸ ਬਦਲੀ ਫਿਰਦਾ ਸੀ, ਘੋੜੇ 'ਤੇ ਚੜ੍ਹਿਆ ਫਿਰਦਾ ਸੀ ਅਤੇ ਉਹਨੂੰ ਭੁੱਖ ਲੱਗ ਗਈ ਅਚਾਨਕ। ਉਹਨੂੰ ਜਦੋਂ ਭੁੱਖ ਲੱਗੀ ਤਾਂ ਉਹਨੇ ਸੋਚਿਆ ਵੀ ਉਹ ਜਿਹੜਾ ਖੂਹ ਆ, ਮੈਂ ਉੱਥੇ ਜਾਂਦਾ। ਜਦੋਂ ਖੂਹ ਕੋਲ ਗਿਆ ਅਤੇ ਉੱਥੇ ਇੱਕ ਕਿਸਾਨ ਸੀਗਾ ਅਤੇ ਕਿਸਾਨ ਨੇ ਉਹਦੀ ਬਹੁਤ ਮਦਦ ਕੀਤੀ, ਚਾਹ ਪਾਣੀ ਪਿਆਇਆ, ਰੋਟੀ ਪਾਣੀ ਖਵਾਈ। ਅਤੇ ਫੇਰ ਨਾ ਜਦੋਂ ਉਹ ਤੁਰਨ ਲੱਗਿਆ ਤਾਂ ਉਹ ਕਹਿੰਦਾ ਜੀ ਮੈਂ ਰਾਜਾ ਹਾਂ, ਤੈਨੂੰ ਮੇਰੇ ਤਾਈਂ ਕੋਈ ਲੋੜ ਹੋਵੇ ਤਾਂ ਮੈਨੂੰ ਜ਼ਰੂਰ ਦੱਸੀਂ। ਪਰ ਕਿਸਾਨ ਨੂੰ ਮਨ 'ਚ ਸੋਚਣ ਲੱਗਿਆ ਵੀ ਨਹੀਂ, ਮੈਨੂੰ ਕੋਈ ਲੋੜ ਨਹੀਂ ਪੈਂਦੀ ਤੇਰੇ ਤੱਕ। ਅਚਾਨਕ ਉਹਨੂੰ ਕੋਈ ਲੋੜ ਪੈ ਜਾਂਦੀ ਅਤੇ ਉਹ ਰਾਜੇ ਦੇ ਦਰਬਾਰ ਵਿੱਚ ਚਲਾ ਜਾਂਦਾ ਅਤੇ ਉੱਥੋਂ ਪਤਾ ਲੈਂਦੇ ਆ ਅਤੇ ਉਹ ਆਖਦੇ ਵੀ ਰਾਜਾ ਪਾਠ ਕਰੀ ਜਾਂਦਾ, ਅਰਦਾਸ ਕਰੀ ਜਾਂਦਾ। ਉਹ ਬੈਠਾ ਰਿਹਾ ਅਤੇ ਰਾਜੇ ਨੇ ਬੁਲਾ ਲਿਆ ਉਹਨੂੰ। ਅਰਦਾਸ ਕਰਕੇ ਜਦੋਂ ਰਾਜਾ ਹਟਿਆ ਅਤੇ ਉਹ ਕੋਲ ਹੀ ਬੈਠਾ ਸੀਗਾ ਅਤੇ ਉਹ ਕਹਿੰਦਾ, ਇਹ ਕੀ ਕਰ ਕਰਿਆ ਜੀ ਤੁਸੀਂ? ਕਹਿੰਦਾ, ਇਹ ਮੈਂ ਅਰਦਾਸ ਕੀਤੀ ਆ ਪਰਮਾਤਮਾ ਦੇ ਅੱਗੇ ਵੀ ਮੇਰੇ ਰਾਜ ਕਾਲ ਦੇ ਵਿੱਚ ਸੁੱਖ ਸ਼ਾਂਤੀ ਰਹੇ ਅਤੇ ਕਿਸੇ ਗੱਲੋਂ ਕੋਈ ਤੋੜ ਨਾ ਰਹੇ। ਉਹ ਉੱਠ ਕੇ ਤੁਰ ਪਿਆ। ਕਹਿੰਦਾ ਵੀ ਤੁਸੀਂ ਤਾਂ ਆਪ ਵੀ ਮੰਗਤੇ ਹੋ, ਮੈਨੂੰ ਕੀ ਦਿਓਗੇ? ਅਤੇ ਜਿਹੜੇ ਤੋਂ ਤੁਸੀਂ ਮੰਗਿਆ ਮੈਂ ਵੀ ਉਹਦੇ ਤੋਂ ਮੰਗ ਸਕਦਾ, ਮੈਂ ਤੇਰੇ ਤੋਂ ਕਿਉਂ ਮੰਗਾਂ? ਉਹ ਉੱਥੋਂ ਚੱਲ ਪਿਆ। ਵੀ ਇਹ ਅੱਡੋ ਅੱਡ ਆਪਣੀਆਂ ਸੋਚਾਂ ਹੁੰਦੀਆਂ ਵੀ ਪਰਮਾਤਮਾ ਦੇ ਕੋਲੋਂ ਆਪਾਂ ਸਭ ਨੇ ਪਰਮਾਤਮਾ ਕੋਲੋਂ ਮੰਗ ਕੇ ਹੀ ਲੈਣਾ ਹੈ ਅਤੇ ਪਰਮਾਤਮਾ ਨੇ ਹੀ ਦੇਣਾ ਸਭ ਕੁਝ। ਭਾਵੇਂ ਤਾਂ ਰਾਜਾ ਅਤੇ ਭਾਵੇਂ ਕੋਈ ਫਕੀਰ ਆ ਅਤੇ ਭਾਵੇਂ ਜਮਾਂ ਮੰਗਤਾ, ਸਭ ਨੇ ਪਰਮਾਤਮਾ ਤੋਂ ਮੰਗਣਾ ਅਤੇ ਪਰਮਾਤਮਾ ਨੇ ਦੇਣਾ। ਇਹਦੇ 'ਚ ਕਿਸੇ ਦਾ ਕੁਛ ਨਹੀਂ ਹੁੰਦਾ। ਇਸ ਕਰਕੇ ਐਵੇਂ ਕਦੇ ਵੀ ਕਿਸੇ ਨੂੰ ਕਿਸੇ ਬਾਰੇ ਨਾ ਕਹੋ ਵੀ ਤੂੰ ਮੰਗਤਾ ਜਾਂ ਤੂੰ ਮੰਗਤਾ।